ਪ੍ਰਮੁੱਖ A B D M ਭਾਗਾਂ ਦੇ ਮਾਡਿਊਲ ਵਿੱਚ ਤੁਹਾਡਾ ਸਵਾਗਤ ਹੈ। ਇਸ ਮਾਡਿਊਲ ਵਿੱਚ ਤੁਸੀਂ A B D M A B H A ਦੇ ਮੁੱਖ ਭਾਗਾਂ ਬਾਰੇ ਸਿੱਖੋਗੇ। ਇਸ ਮਾਡਿਊਲ ਦੇ ਅੰਤ ਤੱਕ ਤੁਸੀਂ A B H A ਅਤੇ ਇਸ ਦੇ ਲਾਭਾਂ ਨੂੰ ਸਮਝ ਜਾਵੋਗੇ। A B H A ਸਿਰਜਣ ਦੀ ਪ੍ਰਕਿਰਿਆ ਬਾਰੇ ਜਾਣੋ। ਰਾਹੁਲ ਨੂੰ ਮਿਲੋ, ਇੱਕ ਨੌਜਵਾਨ ਜੋ ਭਾਰਤ ਦੇ ਮੁਰਾਦਾਬਾਦ ਵਿੱਚ ਰਹਿੰਦਾ ਹੈ। ਉਹ ਇੱਕ ਕਰਿਆਨੇ ਦੀ ਦੁਕਾਨ ਚਲਾਉਂਦਾ ਹੈ ਜੋ ਉਸਦੇ ਪਿਤਾ ਨੇ ਸਥਾਪਿਤ ਕੀਤੀ ਹੈ ਅਤੇ ਆਪਣੀ ਪਤਨੀ ਅਤੇ ਮਾਪਿਆਂ ਨਾਲ ਆਪਣੇ ਜੱਦੀ ਘਰ ਵਿੱਚ ਰਹਿੰਦਾ ਹੈ। ਰਾਹੁਲ ਯੂ ਪੀ ਆਈ ਅਤੇ ਆਧਾਰ ਦੇ ਬਹੁਤ ਸ਼ੌਕੀਨ ਉਪਭੋਗਤਾ ਹਨ, ਜੋ ਭਾਰਤ ਸਰਕਾਰ ਦੁਆਰਾ ਸ਼ੁਰੂ ਕੀਤੇ ਗਏ ਵੱਡੇ ਪ੍ਰੋਗਰਾਮ ਹਨ ਜਿਨ੍ਹਾਂ ਨੇ ਭਾਰਤ ਅਤੇ ਪਰਿਵਰਤਨਕਾਰੀ ਪ੍ਰਭਾਵ ਪਾਇਆ ਹੈ। ਰਾਹੁਲ ਨੇ ਆਪਣੇ ਮਾਪਿਆਂ ਨੂੰ ਸਿਖਾਇਆ ਹੈ ਕਿ ਛੋਟੀਆਂ ਦੁਕਾਨਾਂ ਅਤੇ ਵਿਕਰੇਤਾਵਾਂ ਨੂੰ ਉਹਨਾਂ ਦੇ ਸਾਮਾਨ ਅਤੇ ਸੇਵਾਵਾਂ ਲਈ ਭੁਗਤਾਨ ਕਰਨ ਲਈ ਯੂ ਪੀ ਆਈ ਦੀ ਵਰਤੋਂ ਕਿਵੇਂ ਕਰਨੀ ਹੈ। ਆਪਣੇ ਜੱਦੀ ਸ਼ਹਿਰ ਵਿੱਚ ਰਾਹੁਲ ਦੇਖਿਆ ਹੈ ਕਿ ਕਿਵੇਂ ਆਧਾਰ ਸਭ ਤੋਂ ਗਰੀਬ ਭਾਰਤੀਆਂ ਅਤੇ ਦੂਰ ਦੁਰਾਡੇ ਦੇ ਕੋਨਿਆਂ ਵਿੱਚ ਰਹਿਣ ਵਾਲੇ ਲੋਕਾਂ ਨੂੰ ਸਰਕਾਰੀ ਸਬਸਿਡੀਆਂ ਤੱਕ ਸਿੱਧੀ ਉਹਨਾਂ ਦੇ ਬੈਂਕ ਖਾਤਿਆਂ ਵਿੱਚ ਪਹੁੰਚ ਪ੍ਰਾਪਤ ਕਰਨ ਦੇ ਯੋਗ ਬਣਾ ਰਿਹਾ ਹੈ। ਆਓ ਪਹਿਲਾਂ A B H A ਦੇ ਪਿੱਛੇ ਦੀ ਧਾਰਨਾ ਨੂੰ ਸਮਝੀਏ ਅਤੇ ਰਾਹੁਲ ਵਰਗੇ ਵਿਅਕਤੀ ਇਸ ਦੇ ਲਾਭ ਕਿਵੇਂ ਲੈ ਸਕਦੇ ਹਨ। ਜਦੋਂ ਤੋਂ ਰਾਹੁਲ ਨੂੰ A B D M ਬਾਰੇ ਪਤਾ ਲੱਗਿਆ ਹੈ, ਉਹ ਇਹ ਜਾਣਨ ਲਈ ਸੱਚਮੁੱਚ ਉਤਸ਼ਾਹਿਤ ਹੈ ਉਹ ਤੇ ਉਸ ਦੇ ਪਰਿਵਾਰਕ ਮੈਂਬਰ A B D M ਵਿੱਚ ਕਿਵੇਂ ਭਾਗ ਲੈ ਸਕਦੇ ਹਨ। ਉਹ ਇਸ ਬਾਰੇ ਜਾਣਨ ਲਈ ਆਪਣੇ ਪਰਿਵਾਰਕ ਡਾਕਟਰ ਡਾ. ਰਾਸ਼ਿਦ ਕੋਲ ਜਾਂਦਾ ਹੈ। ਡਾ. ਰਾਸ਼ਿਦ ਉਸ ਨੂੰ ਸਮਝਾਉਂਦੇ ਹਨ ਕਿ ਕੋਈ ਵੀ ਵਿਅਕਤੀ ਸਿਰਫ ਆਪਣਾ ਵਿਲੱਖਣ ਸਿਹਤ ਪਛਾਣਕਰਤਾ A B H A ਬਣਾ ਕੇ A B D M ecosystem ਵਿੱਚ ਭਾਗ ਲੈ ਸਕਦਾ ਹੈ। ਅਸਲ ਵਿੱਚ A B D M ਤੇ ਵਾਪਰਨ ਵਾਲੀ ਹਰ ਚੀਜ਼ A B H A ਦੇ ਦੁਆਲੇ ਘੁੰਮਦੀ ਹੈ, ਜੋ ਕਿ ਚੌਦਾਂ ਅੰਕਾਂ ਦੀ ਵਿਲੱਖਣ ਸੰਖਿਆ ਹੈ। ਰਾਹੁਲ ਨੂੰ A B H A ਦਾ ਵਿਚਾਰ ਦਿਲਚਸਪ ਲੱਗਦਾ ਹੈ ਅਤੇ ਉਹ ਇਸ ਬਾਰੇ ਹੋਰ ਜਾਣਨਾ ਚਾਹੁੰਦਾ ਹੈ। ਡਾ. ਰਾਸ਼ਿਦ ਰਾਹੁਲ ਨੂੰ ਸਮਝਾਉਂਦੇ ਹਨ ਕਿ A B H A ਇੱਕ ਬੈਂਕ ਖਾਤੇ ਵਾਂਗ ਕੰਮ ਕਰਦੀ ਹੈ। ਜਿਵੇਂ ਇੱਕ ਬੈਂਕ ਖਾਤਾ ਵਿੱਤੀ ਲੈਣ ਦੇਣ ਨੂੰ ਰਿਕਾਰਡ ਕਰਦਾ ਹੈ ਅਤੇ ਇੱਕ ਨਿੱਜੀ ਵਿੱਤੀ ਇਤਿਹਾਸ ਬਣਾਉਂਦਾ ਹੈ, ਉਸੇ ਤਰ੍ਹਾਂ A B H A ਸਿਹਤ ਲੈਣ ਦੇਣ ਨੂੰ ਰਿਕਾਰਡ ਕਰਦਾ ਹੈ ਅਤੇ ਮੈਡੀਕਲ ਹਿਸਟਰੀ ਬਣਾਉਣ ਵਿੱਚ ਮਦਦ ਕਰਦਾ ਹੈ। A B H A ਸਿਹਤ ਸਹੂਲਤਾਂ ਅਤੇ ਸਿਹਤ ਸੰਭਾਲ ਪੇਸ਼ੇਵਰਾਂ ਵਿੱਚ ਕਿਸੇ ਵਿਅਕਤੀ ਦੇ ਸਿਹਤ ਰਿਕਾਰਡਾਂ ਨੂੰ ਜੋੜਦੀ ਹੈ ਅਤੇ ਵਿਅਕਤੀ ਨੂੰ ਵਾਤਾਵਰਣ ਪ੍ਰਣਾਲੀ ਵਿੱਚ ਇਸ ਦਾ ਆਦਾਨ ਪ੍ਰਦਾਨ ਕਰਨ ਦੀ ਆਗਿਆ ਦਿੰਦੀ ਹੈ। ਇੱਕ ਵਾਰ ਜਦੋਂ ਰਾਹੁਲ ਆਪਣੀ A B H A ਬਣਾ ਲੈਂਦਾ ਹੈ, ਤਾਂ ਉਹ ਸਾਰੇ ਕਲੀਨਿਕਾਂ, ਹਸਪਤਾਲਾਂ, ਲੈਬਾਂ ਅਤੇ ਇੱਥੋਂ ਤੱਕ ਕਿ ਫਾਰਮੇਸੀਆਂ ਵਿੱਚ ਆਪਣੇ ਸਿਹਤ ਰਿਕਾਰਡਾਂ ਨੂੰ ਜੋੜ ਸਕੇਗਾ। ਕਿਸੇ ਵੀ ਸਿਹਤ ਸੇਵਾਵਾਂ ਦਾ ਲਾਭ ਲੈਂਦੇ ਸਮੇਂ ਉਸ ਨੂੰ ਸਿਰਫ ਆਪਣਾ A B H A ਜਾਂ A B H A ਪਤਾ ਦੇਣ ਦੀ ਲੋੜ ਹੈ। ਲੈਬ ਟੈਸਟ ਜਾਂ ਡਾਕਟਰ ਦੀ ਮੁਲਾਕਾਤ ਵਾਸਤੇ ਰਾਹੁਲ ਦੇ A B H A ਜਾਂ A B H A ਪਤੇ ਨੂੰ ਜੋੜਨ ਲਈ ਇੱਕ ਨਵੀਂ ਐਂਟਰੀ ਕੀਤੀ ਜਾਵੇਗੀ।
ਰਾਹੁਲ ਆਪਣੀ ਨਿੱਜਤਾ ਬਾਰੇ ਥੋੜ੍ਹਾ ਡਰਿਆ ਹੋਇਆ ਜਾਪਦਾ ਹੈ ਤੇ ਡਾਕਟਰ ਰਾਸ਼ਿਦ ਨੂੰ ਪੁੱਛਦਾ ਹੈ, ਉਸ ਦੇ ਸਾਰੇ ਸਿਹਤ ਰਿਕਾਰਡ ਕਿੱਥੇ ਸਟੋਰ ਕੀਤੇ ਜਾਣਗੇ? ਡਾਕਟਰ ਰਾਸ਼ਿਦ ਉਸ ਨੂੰ ਸਮਝਾਉਂਦੇ ਹਨ ਕਿ A B D M ਦੇ ਅਧੀਨ ਸਾਰੇ ਸਿਹਤ ਰਿਕਾਰਡ ਸ੍ਰਿਸ਼ਟੀ ਦੇ ਸਰੋਤ ਤੇ ਸੁਰੱਖਿਅਤ ਹਨ। ਉਦਾਹਰਨ ਲਈ, ਲੈਬ ਰਿਪੋਰਟ ਲੈਬ ਕੋਲ ਰਹਿੰਦੀ ਹੈ, ਤਜਵੀਜ਼ ਡਾਕਟਰ ਜਾਂ ਹਸਪਤਾਲ ਕੋਲ ਰਹਿੰਦੀ ਹੈ। ਸਹਿਮਤੀ ਮੈਨੇਜਰ ਇੱਕ ਆਨਲਾਈਨ ਹਵਾਲੇ ਰਾਹੀਂ ਰਾਹੁਲ ਦੀ ਸਹਿਮਤੀ ਨਾਲ ਅਜਿਹੇ ਰਿਕਾਰਡ ਪ੍ਰਾਪਤ ਕਰਨ ਦਾ ਸਮਰਥਨ ਕਰਦਾ ਹੈ। ਮਰੀਜ਼ ਆਪਣੇ ਡਿਜੀਟਲ ਸਿਹਤ ਰਿਕਾਰਡਾਂ ਨੂੰ ਸਿਹਤ ਲਾਕਰਾਂ ਤੇ ਸਟੋਰ ਕਰ ਸਕਦੇ ਹਨ ਅਤੇ ਲੋੜ ਦੇ ਆਧਾਰ ਤੇ ਅਜਿਹੇ ਰਿਕਾਰਡਾਂ ਤੱਕ ਪਹੁੰਚ ਕਰ ਸਕਦੇ ਹਨ ਅਤੇ ਸਾਂਝਾ ਕਰ ਸਕਦੇ ਹਨ। ਇਸ ਦਾ ਮਤਲਬ ਹੈ ਕਿ ਰਾਹੁਲ ਇਹ ਚੁਣ ਸਕਦਾ ਹੈ ਕਿ ਉਹ ਕਿਹੜਾ ਲੈਬ ਰਿਕਾਰਡ ਜਾਂ ਨੁਸਖਾ ਡਾਕਟਰ ਰਾਸ਼ਿਦ ਨਾਲ ਸਾਂਝਾ ਕਰਨਾ ਚਾਹੁੰਦਾ ਹੈ ਅਤੇ ਕਿੰਨੇ ਸਮੇਂ ਲਈ। ਰਾਹੁਲ ਹੁਣ A B D M ਵਿੱਚ ਸ਼ਾਮਲ ਡੇਟਾ ਗੋਪਨੀਯਤਾ ਪ੍ਰਬੰਧਾਂ ਤੋਂ ਸੰਤੁਸ਼ਟ ਹੈ। ਮੈਨੂੰ ਯਕੀਨ ਹੈ ਕਿ ਤੁਸੀਂ ਸੋਚ ਰਹੇ ਹੋਵੋਗੇ ਕਿ ਰਾਹੁਲ ਜਾਂ ਕੋਈ ਵੀ ਵਿਅਕਤੀ A B H A ਨੂੰ ਕਿਵੇਂ ਬਣਾ ਸਕਦਾ ਹੈ। ਅਸੀਂ ਇਸ ਬਾਰੇ ਅੱਗੇ ਚਰਚਾ ਕਰਨ ਜਾ ਰਹੇ ਹਾਂ। A B H A ਨੂੰ ਸਵੈ ਰਜਿਸਟ੍ਰੇਸ਼ਨ ਅਤੇ ਸਹਾਇਤਾ ਪ੍ਰਾਪਤ ਢੰਗ ਦੁਆਰਾ ਬਣਾਇਆ ਜਾ ਸਕਦਾ ਹੈ। ਇੱਥੇ ਅਸੀਂ ਇਸ ਬਾਰੇ ਸਿੱਖਾਂਗੇ ਕਿ ਸਵੈ ਰਜਿਸਟ੍ਰੇਸ਼ਨ ਮੋਡ ਰਾਹੀਂ A B H A ਕਿਵੇਂ ਪੈਦਾ ਕਰਨੀ ਹੈ। ਸਵੈ ਰਜਿਸਟ੍ਰੇਸ਼ਨ ਮੋਡ ਵਿੱਚ A B H A ਨੂੰ ਆਧਾਰ ਕਾਰਡ ਜਾਂ A B D M the website ਜਾਂ ਕਿਸੇ A B D M ਸਮਰੱਥ ਐਪ ਅਤੇ ਡਰਾਈਵਿੰਗ ਲਾਇਸੈਂਸ ਦੀ ਵਰਤੋਂ ਕਰਕੇ ਤਿਆਰ ਕੀਤਾ ਜਾ ਸਕਦਾ ਹੈ। ਇੱਕ ਵਿਅਕਤੀ A B D M website ਰਾਹੀਂ ਚਾਰ ਆਸਾਨ ਕਦਮਾਂ ਵਿੱਚ ਆਧਾਰ ਕਾਰਡ ਦੀ ਵਰਤੋਂ ਕਰਕੇ A B H A ਬਣਾ ਸਕਦਾ ਹੈ। A B D M website ਤੇ ਜਾਓ ਤੇ A B H A ਬਣਾਓ ਬਟਨ ਤੇ ਕਲਿੱਕ ਕਰੋ। ਇਸ ਤੋਂ ਬਾਅਦ ਆਧਾਰ ਦੀ ਵਰਤੋਂ ਕਰਕੇ ਜਾਂ ਡਰਾਈਵਿੰਗ ਲਾਇਸੈਂਸ ਦੀ ਵਰਤੋਂ ਕਰਕੇ ਕਿਸੇ ਇੱਕ ਵਿਕਲਪ ਦੀ ਚੋਣ ਕਰੋ। ਆਧਾਰ ਦੀ ਵਰਤੋਂ ਕਰਨ ਤੇ ਕਲਿੱਕ ਕਰੋ ਅਤੇ ਆਪਣਾ ਆਧਾਰ ਕਾਰਡ ਨੰਬਰ ਦਰਜ ਕਰੋ। ਮੈਂ ਸਹਿਮਤ ਹਾਂ ਤੇ ਕਲਿੱਕ ਕਰਕੇ ਸਹਿਮਤੀ ਦਿਓ ਅਤੇ ਅੱਗੇ ਕਲਿੱਕ ਕਰੋ। ਤੁਹਾਨੂੰ ਆਪਣੇ ਆਧਾਰ ਨਾਲ ਜੁੜੇ ਮੋਬਾਈਲ ਨੰਬਰ ਅਤੇ O T P ਪ੍ਰਾਪਤ ਹੋਵੇਗਾ। ਇਸ ਨੂੰ ਦਾਖਲ ਕਰੋ ਅਤੇ ਅੱਗੇ ਕਲਿੱਕ ਕਰੋ। ਆਧਾਰ ਪ੍ਰਮਾਣਿਕਤਾ ਤੋਂ ਬਾਅਦ ਆਪਣਾ ਮੋਬਾਈਲ ਨੰਬਰ ਦਾਖਲ ਕਰੋ ਅਤੇ ਅੱਗੇ ਕਲਿੱਕ ਕਰੋ। ਤੁਸੀਂ ਆਪਣੀ ਪ੍ਰੋਫਾਈਲ ਨੂੰ ਪਹਿਲਾਂ ਹੀ ਆਧਾਰ ਫਾਰਮ ਵਿੱਚ ਭਰਿਆ ਹੋਇਆ ਦੇਖੋਗੇ। ਤੁਹਾਡਾ A B H A number ਹੁਣ ਬਣਾਇਆ ਗਿਆ ਹੈ। ਹੁਣ ਅਗਲਾ ਕਦਮ A B H A ਪਤੇ ਨੂੰ ਲਿੰਕ ਕਰਨਾ ਹੈ। A B H A ਤਾਂ ਯੂਜ਼ਰ I D ਦੇ ਸਮਾਨ ਪਤਾ ਯਾਦ ਰੱਖਣਾ ਆਸਾਨ ਹੈ। ਇਹ ਜਾਂ ਤਾਂ ਉਪਭੋਗਤਾ ਦੁਆਰਾ ਤਿਆਰ ਕੀਤਾ ਗਿਆ ਹੈ ਜਾਂ A B D M ਦਰ ਤੇ ਜਾਇਜ਼ ਫਾਰਮੈਟ ਵਿੱਚ ਡਿਫਾਲਟ ਪਤਾ ਹੈ। A B H A ਪਤਾ ਭਰਨ ਤੋਂ ਬਾਅਦ ਸਬਮਿਟ ਤੇ ਕਲਿੱਕ ਕਰੋ। ਵਧਾਈਆਂ, ਤੁਸੀਂ ਆਪਣੀ A B H A ਨੂੰ ਸਫਲਤਾਪੂਰਵਕ ਬਣਾਇਆ ਹੈ। ਤੁਸੀਂ ਡਾਊਨਲੋਡ ਬਟਨ ਤੇ ਕਲਿੱਕ ਕਰਕੇ ਵੀ ਆਪਣੀ A B H A download ਕਰ ਸਕਦੇ ਹੋ। ਡਰਾਈਵਿੰਗ ਲਾਇਸੈਂਸ ਦੇ ਮਾਮਲੇ ਵਿੱਚ ਇੱਕ ਹਵਾਲਾ ਨੰਬਰ ਤਿਆਰ ਕੀਤਾ ਜਾਂਦਾ ਹੈ ਅਤੇ ਵਿਅਕਤੀ ਨੂੰ A B H A ਬਣਾਉਣ ਲਈ ਅਸਲ ਲਾਇਸੈਂਸ ਨਾਲ ਨਜ਼ਦੀਕੀ A B D M ਸਮਰੱਥ ਸੁਵਿਧਾ ਵਿੱਚ ਜਾਣ ਦੀ ਲੋੜ ਹੁੰਦੀ ਹੈ। ਹੁਣ ਆਓ ਸਿੱਖੀਏ ਕਿ A B D M ਸਮਰੱਥ ਐਪ ਦੀ ਵਰਤੋਂ ਕਰਕੇ A B H A ਕਿਵੇਂ ਪੈਦਾ ਕਰਨੀ ਹੈ।
ਸਭ ਤੋਂ ਪਹਿਲਾਂ ਆਪਣੇ ਮੋਬਾਈਲ ਫੋਨ ਅਤੇ ਐਪ ਸਟੋਰ ਤੋਂ ਅਰੋਗਿਆ ਸੇਤੂ ਵਰਗੀ A B D M ਸਮਰੱਥ ਐਪ ਡਾਊਨਲੋਡ ਕਰੋ। A B H A number ਅਤੇ A B H A ਪਤਾ ਬਣਾਉਣ ਲਈ ਰਜਿਸਟਰ ਤੇ ਕਲਿੱਕ ਕਰੋ। ਇਸ ਤੋਂ ਬਾਅਦ ਆਪਣਾ ਆਧਾਰ ਨੰਬਰ ਦਾਖਲ ਕਰੋ ਅਤੇ O T P ਦੀ ਪੁਸ਼ਟੀ ਕਰੋ। ਇਸ ਤੋਂ ਬਾਅਦ ਰਜਿਸਟਰ ਤੇ ਕਲਿੱਕ ਕਰੋ ਅਤੇ ਆਪਣਾ ਆਧਾਰ ਪਤਾ ਸੈੱਟ ਕਰੋ। ਆਧਾਰ ਪਤਾ ਯਾਦ ਰੱਖਣਾ ਆਸਾਨ ਹੈ। ਅੱਗੇ ਸਹਿਮਤ ਅਤੇ ਜਾਰੀ ਰੱਖੋ ਉੱਤੇ ਕਲਿੱਕ ਕਰੋ। ਤੁਹਾਡਾ ਆਧਾਰ ਬਣਾਇਆ ਗਿਆ ਹੈ। ਅਸੀਂ ਹੁਣੇ-ਹੁਣੇ A B H A ਦੀ ਸਵੈ ਰਜਿਸਟ੍ਰੇਸ਼ਨ ਦੇ ਦੋ ਤਰੀਕੇ ਵੇਖੇ ਹਨ। ਸਹਾਇਤਾ ਪ੍ਰਾਪਤ ਮੋਡ ਵਿੱਚ ਤੁਸੀਂ A B D M ਸਮਰੱਥ ਸਹੂਲਤਾਂ ਜਿਵੇਂ ਕਿ ਸਰਕਾਰੀ ਜਾਂ ਨਿੱਜੀ ਹਸਪਤਾਲਾਂ, ਕਮਿਊਨਿਟੀ ਹੈਲਥ ਸੈਂਟਰਾਂ ਅਤੇ ਸਿਹਤ ਅਤੇ ਤੰਦਰੁਸਤੀ ਕੇਂਦਰਾਂ ਵਿੱਚ ਜਾ ਸਕਦੇ ਹੋ ਅਤੇ ਸਟਾਫ ਨੂੰ A B H A ਬਣਾਉਣ ਵਿੱਚ ਮਦਦ ਕਰਨ ਦੀ ਬੇਨਤੀ ਕਰ ਸਕਦੇ ਹੋ। ਅਸੀਂ ਇਹ ਦੱਸਣਾ ਚਾਹਾਂਗੇ ਕਿ ਇੱਕ ਵਿਅਕਤੀ ਲਈ ਕਈ A B H A ਪਤੇ ਹੋਣਾ ਸੰਭਵ ਹੈ, ਜੋ ਕੁਝ ਵਿਸ਼ੇਸ਼ ਸਥਿਤੀਆਂ ਦੇ ਮਾਮਲੇ ਵਿੱਚ ਲਾਭਦਾਇਕ ਹੋ ਸਕਦੇ ਹਨ। ਆਓ ਇਸ ਮਾਡਿਊਲ ਵਿੱਚ ਕਵਰ ਕੀਤੇ ਨੁਕਤਿਆਂ ਦਾ ਸੰਖੇਪ ਕਰੀਏ। A B H A ਸਿਹਤ ਰਿਕਾਰਡਾਂ ਨੂੰ ਲਿੰਕ ਕਰਨ, ਐਕਸੈਸ ਕਰਨ ਅਤੇ ਸਾਂਝਾ ਕਰਨ ਲਈ ਇੱਕ ਵਿਲੱਖਣ ਸਿਹਤ ਪਛਾਣਕਰਤਾ ਹੈ। A B H A ਪੈਦਾ ਕਰਨਾ ਅਤੇ A B D M ਦੇ ਲਾਭਾਂ ਦਾ ਲਾਭ ਲੈਣਾ ਸ਼ੁਰੂ ਕਰਨਾ ਆਸਾਨ ਹੈ। A B D M ਬਾਰੇ ਵਧੇਰੇ ਜਾਣਕਾਰੀ ਵਾਸਤੇ A B D M website ਤੇ ਜਾਓ ਅਤੇ ਸਾਡੇ ਸੋਸ਼ਲ ਮੀਡੀਆ ਹੈਂਡਲਸ ਅਤੇ ਸਾਨੂੰ ਫਾਲੋ ਕਰੋ।